Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਨਾਲ ਕਰਦੇ ਹਾਂ ਸ਼ੁਰੂਆਤ। ਐਬਸਫੋਰਡ ਦੇ ਵਿੱਚ ਚੈਂਜ਼ਨ ਸਟਰੀਟ ਨਜ਼ਦੀਕ ਘਰ ਨੂੰ ਗੋਲੀਆਂ ਦੇ ਨਾਲ ਬਣਾਇਆ ਗਿਆ ਨਿਸ਼ਾਨਾ, ਐਕਸਟੋਰਸ਼ਨ ਦੇ ਨਾਲ ਸੰਬੰਧਿਤ ਹੋ ਸਕਦਾ ਹੈ ਮਾਮਲਾ। ਲੋਅਰ ਮੇਨਲੈਂਡ ਦੇ ਵਿੱਚ ਐਕਸਟੋਰਸ਼ਨ ਇੱਕ ਵੱਡਾ ਮੁੱਦਾ। ਕੈਨੇਡਾ ਦੇ ਵਿੱਚ ਅਕਤੂਬਰ 'ਚ ਸਤੰਬਰ ਦੇ ਮੁਕਾਬਲੇ ਨਵੇਂ ਘਰਾਂ ਦੀ ਉਸਾਰੀ 'ਚ ਸਤਾਰਾਂ ਪਰਸੈਂਟ ਦੀ ਆਈ ਗਿਰਾਵਟ। ਭਵਿੱਖ ਦੇ ਵਿੱਚ ਵੀ ਨਵੇਂ ਘਰਾਂ ਦੀ ਉਸਾਰੀ ਰਹਿ ਸਕਦੀ ਹੈ ਸਲੋ, ਕਿਉਂਕਿ ਮਾਰਕੀਟ ਦੇ ਵਿੱਚ ਆਈ ਹੋਈ ਹੈ ਖੜੋਤ। ਫੈਡਰਲ ਸਰਕਾਰ ਦਾ ਬਜਟ ਹੋਇਆ ਪਾਸ, ਇੱਕ ਸੌ ਸੱਤਰ ਵੋਟਾਂ ਦੇ ਨਾਲ ਬਜਟ ਪਾਸ ਕਰਵਾਉਣ ਦੇ ਵਿੱਚ ਲਿਬਰਲ ਰਹੇ ਕਾਮਯਾਬ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵਿਤ ਇੰਡਸਟਰੀ ਦੇ ਲਈ ਐਲਾਨੀ ਜਾ ਸਕਦੀ ਹੈ ਗ੍ਰਾਂਟ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਐਬਸਫੋਰਡ ਦੇ ਵਿੱਚ ਵੈਸਟ ਕਲੀਅਰਹੁੱਡ ਨਜ਼ਦੀਕ ਇੱਕ ਘਰ ਨੂੰ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਐਬਸਫੋਰਡ ਪੁਲਿਸ ਡਿਪਾਰਟਮੈਂਟ ਅਨੁਸਾਰ ਸਵੇਰੇ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਜੈਂਜ਼ਨ ਸਟਰੀਟ ਨੇੜੇ ਸਾਊਥ ਫਰੇਜ਼ਰ ਵੇ ਉੱਤੇ ਸਥਿਤ ਇੱਕ ਘਰ ਨੂੰ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਅਧਿਕਾਰੀਆਂ ਨੇ ਜਦੋਂ ਮੌਕੇ ਤੇ ਪੁੱਜੇ ਤਾਂ ਘਰ ਦੇ ਡਰਾਈਵੇ ਵਿੱਚ ਦੋ ਵਹੀਕਲ ਖੜੇ ਸਨ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਸਨ ਅਤੇ ਕੋਈ ਜ਼ਖਮੀ ਨਹੀਂ ਹੋਇਆ, ਕਿਉਂਕਿ ਘਰ ਵਿੱਚ ਉਸ ਸਮੇਂ ਸਾਰੇ ਸੁੱਤੇ ਹੋਏ ਸਨ। ਪੁਲਿਸ ਨੂੰ ਇਹ ਮਾਮਲਾ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਜਾਪ ਰਿਹਾ ਹੈ। ਪਿਛਲੇ ਸਮੇਂ ਦੌਰਾਨ ਐਬਸਫੋਰਡ 'ਚ ਇੱਕ ਬਿਜ਼ਨਸਮੈਨ ਦਰਸ਼ਨ ਸਿੰਘ ਸਾਹਸੀ ਦਾ ਕਤਲ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ, ਜਿਸ ਦਾ ਕਾਰਨ ਫਿਲਹਾਲ ਪੁਲਿਸ ਨੇ ਨਹੀਂ ਦੱਸਿਆ, ਪਰ ਸਾਊਥ ਏਸ਼ੀਅਨ ਬਿਜ਼ਨਸ ਕਮਿਊਨਿਟੀ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ, ਕਿਉਂਕਿ ਸ਼ਹਿਰ ਵਿੱਚ ਹੁਣ ਤੱਕ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਪੰਜਾਹ ਮਾਮਲੇ ਸਾਹਮਣੇ ਆ ਚੁੱਕੇ ਨੇ। ਜੇਕਰ ਸਰੀ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸਰੀ ਪੁਲਿਸ ਸਰਵਿਸ ਅਨੁਸਾਰ ਸ਼ਹਿਰ ਵਿੱਚ ਐਕਸਟੋਰਸ਼ਨ ਨਾਲ ਸੰਬੰਧਿਤ ਇੱਕ ਸੌ ਇੱਕ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਵਿੱਚ ਚੁਤਾਲੀ ਅਜਿਹੇ ਕੇਸ ਨੇ ਕਿ ਜਿੱਥੇ ਕਿ ਗੋਲੀਆਂ ਚਲਾਈਆਂ ਗਈਆਂ ਨੇ। ਸਰੀ ਕਲੋਵਾਡੇਲ ਤੋਂ ਐਮਐਲਏ ਅਤੇ ਸਾਬਕਾ ਪੁਲਿਸ ਅਫਸਰ ਐਲਨੋਰ ਸਟਰਕੋ ਵੱਲੋਂ ਇਸ ਨੂੰ ਪਰੇਸ਼ਾਨ ਕਰਨ ਵਾਲਾ ਦੱਸਿਆ ਗਿਆ ਤੇ ਕਿਹਾ ਗਿਆ ਕਿ ਕਈ ਵਿਕਟਮ ਅਜਿਹੇ ਨੇ ਜਿਨ੍ਹਾਂ ਨੂੰ ਇੱਕ ਵਾਰ ਤੋਂ ਵੱਧ ਵਾਰ ਨਿਸ਼ਾਨਾ ਬਣਾਇਆ ਗਿਆ ਅਤੇ ਇਹ ਪਬਲਿਕ ਸੇਫਟੀ ਅਤੇ ਸੋਲਿਸਿਟਰ ਜਨਰਲ ਮਿਨਿਸਟਰ ਨੀਨਾ ਕ੍ਰੀਗਰ ਦਾ ਫੇਲੀਅਰ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਐਮਰਜੈਂਸੀ ਸਥਿਤੀ ਵਿੱਚ ਹਾਂ। ਬੇਸ਼ੱਕ ਪਿਛਲੇ ਹਫ਼ਤੇ B C R C M P ਨੇ ਦੱਸਿਆ ਸੀ ਕਿ ਪ੍ਰੋਵਿੰਸ਼ੀਅਲ ਐਕਸਟੋਰਸ਼ਨ ਟਾਸਕ ਫੋਰਸ ਨੂੰ ਜ਼ਿਆਦਾ ਰਿਸੋਰਸਸ ਦਿੱਤੇ ਜਾਣਗੇ, ਜਿਸ ਵਿੱਚ ਐਮਰਜੈਂਸੀ ਰਿਸਪਾਂਸ ਟੀਮਾਂ, police dog services, special forces ਅਤੇ ਹੋਰ ਸਾਧਨ ਮੁਹੱਈਆ ਕਰਵਾਏ ਜਾਣਗੇ। ਪਰ ਸਟਰਕੋ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਪਬਲਿਕ ਸੇਫਟੀ ਮਿਨਿਸਟਰ ਦੀ ਜ਼ਿੰਮੇਵਾਰੀ ਹੈ ਅਤੇ ਉਹ ਇਸ ਜ਼ਿੰਮੇਵਾਰੀ ਦੇ ਵਿੱਚ ਫੇਲ ਹੋਏ ਨੇ, ਕਿਉਂਕਿ ਸਾਊਥ ਏਸ਼ੀਅਨ ਬਿਜ਼ਨਸ ਕਮਿਊਨਿਟੀ ਨੂੰ ਐਕਸਟੋਰਸ਼ਨ ਤੇ ਗੋਲੀ ਦੇ ਨਾਲ ਡਰਾਉਣ ਦੇ ਮਾਮਲੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਬੇਸ਼ੱਕ ਇੱਕ ਪ੍ਰੋਵਿੰਸ਼ੀਅਲ ਟਾਸਕ ਫੋਰਸ ਦਾ ਗਠਨ ਵੀ ਕੀਤਾ ਗਿਆ। ਐਬਸਫੋਰਡ ਪੁਲਿਸ ਦੇ ਵੱਲੋਂ ਆਪਣੀ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਸਿਟੀ ਆਫ ਸਰੀ ਦੇ ਵੱਲੋਂ ਢਾਈ ਲੱਖ ਡਾਲਰ ਤੱਕ ਦਾ ਇਨਾਮ ਰੱਖਿਆ ਗਿਆ, ਪਰ ਇਹਨਾਂ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਸ਼ਰੇਆਮ ਧਮਕੀਆਂ ਅਤੇ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਬੇਸ਼ੱਕ ਇਹਨਾਂ ਕੇਸਾਂ ਦੇ ਵਿੱਚ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿਨ੍ਹਾਂ ਚੋਂ ਤਿੰਨ ਨੂੰ ਡਿਪੋਰਟ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ, ਪਰ ਲਗਾਤਾਰ ਚੱਲਦੀਆਂ ਗੋਲੀਆਂ ਦਾ ਕੋਈ ਪੱਕਾ ਹੱਲ ਨਹੀਂ ਨਿਕਲ ਰਿਹਾ, ਜਿਸ ਕਾਰਨ ਕਮਿਊਨਿਟੀ ਆਵਾਜ਼ ਚੁੱਕ ਰਹੀ ਹੈ ਅਤੇ ਲਾਅ ਮੇਕਰਸ ਤੋਂ ਮੰਗ ਕਰ ਰਹੀ ਹੈ ਕਿ ਸਖਤ ਕਦਮ ਚੁੱਕੇ ਜਾਣ। ਨਿਊ ਬ੍ਰੰਜ਼ਵਿਕ ਦੇ ਪ੍ਰੀਮੀਅਰ ਸੂਜ਼ਨ ਹੋਲਟ ਨੇ ਕਿਹਾ ਕਿ ਪ੍ਰੀਮੀਅਰਾਂ ਦੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੀਟਿੰਗ ਪ੍ਰੋਡਕਟਿਵ ਰਹੀ ਹੈ, ਜਿਸ ਵਿੱਚ ਫੈਡਰਲ ਬਜਟ ਅਤੇ ਅਮਰੀਕਾ ਦੇ ਨਾਲ ਟੈਰਿਫ ਸੰਬੰਧੀ ਗੱਲਬਾਤ ਵਿੱਚ ਕੀ ਪ੍ਰੋਗਰੈਸ ਹੋ ਰਹੀ ਹੈ, ਇਸ ਸੰਬੰਧੀ ਚਰਚਾ ਕੀਤੀ ਗਈ। ਪ੍ਰੀਮੀਅਰ ਨੇ ਕਿਹਾ ਕਿ ਅਮਰੀਕੀ ਟੈਰਿਫਸ ਦੇ ਕਾਰਨ ਸੌਫਟਵੁੱਡ ਲੰਬਰ ਇੰਡਸਟਰੀ ਦੀ ਹੋਈ ਦੁਰਦਸ਼ਾ ਦਾ ਮੁੱਦਾ ਵਿਚਾਰਿਆ ਗਿਆ, ਜਿਸ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਲਦੀ ਇੱਕ ਨਵਾਂ ਅਤੇ ਮਹੱਤਵਪੂਰਨ ਪੈਕੇਜ ਫੈਡਰਲ ਸਰਕਾਰ ਲਿਆਏਗੀ। ਓਨਟਾਰੀਓ ਦੇ ਪ੍ਰੀਮੀਅਰ ਫੋਰਡ ਨੇ ਸੰਕੇਤ ਦਿੱਤਾ ਹੈ ਕਿ ਸਟੀਲ ਅਤੇ ਸੌਫਟਵੁੱਡ ਲੰਬਰ ਲਈ ਪੈਕੇਜ ਦਾ ਐਲਾਨ ਇੱਕ ਹਫ਼ਤੇ ਜਾਂ ਥੋੜ੍ਹੇ ਸਮੇਂ ਦੇ ਵਿੱਚ ਕੀਤਾ ਜਾ ਸਕਦਾ ਹੈ। ਕੈਨੇਡੀਅਨ ਪ੍ਰੈਸ ਨੇ ਹੋਰ ਜਾਣਕਾਰੀ ਲਈ ਪ੍ਰਧਾਨ ਮੰਤਰੀ ਆਫਿਸ ਦੇ ਨਾਲ ਸੰਪਰਕ ਕੀਤਾ ਸੀ, ਪਰ ਕੋਈ ਜਾਣਕਾਰੀ ਨਹੀਂ ਮਿਲੀ। ਪ੍ਰੀਮੀਅਰ ਫੋਰਡ ਨੇ ਕਿਹਾ ਹੈ ਕਿ ਬਜਟ ਬਾਰੇ ਹਾਂ ਪੱਖੀ ਗੱਲਬਾਤ ਹੋਈ ਹੈ ਅਤੇ ਉਹ ਇਨਫਰਾਸਟ੍ਰਕਚਰ ਨੂੰ ਲੈ ਕੇ ਲਾਈਟ ਮਹਿਸੂਸ ਕਰ ਰਹੇ ਨੇ। ਸਟੀਲ ਅਤੇ ਸੌਫਟਵੁੱਡ ਲੰਬਰ ਲਈ ਆਉਣ ਵਾਲਾ ਪੈਕੇਜ ਓਨਟਾਰੀਓ 'ਚ ਬਿਗ ਵੇ ਹੋਏਗਾ। ਪ੍ਰਧਾਨ ਮੰਤਰੀ ਨਾਲ ਪ੍ਰੀਮੀਅਰਸ ਦੀ ਵਰਚੁਅਲ ਮੀਟਿੰਗ ਹੋਈ, ਜਿਸ ਤੋਂ ਬਾਅਦ ਫੋਰਡ ਵੱਲੋਂ ਸਰਕਾਰ ਦੇ ਟੈਰਿਫ ਵਿਰੋਧੀ ਐਡਵਰਟਾਈਜ਼ਮੈਂਟ ਤੋਂ ਬਾਅਦ ਇਹ ਪਹਿਲੀ ਵਾਰ ਹੋ ਰਿਹਾ ਸੀ ਕਿ ਪ੍ਰੀਮੀਅਰ ਤੇ ਪ੍ਰਾਈਮ ਮਿਨਿਸਟਰ ਮਿਲ ਰਹੇ ਨੇ, ਜਿਸ ਦਾ ਹਵਾਲਾ ਦੇ ਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਟ੍ਰੇਡ ਸੰਬੰਧੀ ਗੱਲਬਾਤ ਰੋਕ ਦਿੱਤੀ ਸੀ। ਪ੍ਰੀਮੀਅਰ ਹੋਲਟ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਟ੍ਰੇਡ ਸੰਬੰਧੀ ਗੱਲਬਾਤ ਬਾਰੇ ਜਾਣਕਾਰੀ ਦਿੱਤੀ ਅਤੇ ਭਵਿੱਖ ਵਿੱਚ ਵੀ ਮੀਟਿੰਗਾਂ ਕਰਦੇ ਰਹਿਣ ਦੀ ਗੱਲ ਆਖੀ ਹੈ। ਪ੍ਰੈਸ ਨੋਟ ਅਨੁਸਾਰ ਨਵੇਂ ਸਾਲ ਵਿੱਚ ਪ੍ਰੀਮੀਅਰ ਅਤੇ ਪ੍ਰਧਾਨ ਮੰਤਰੀ ਇਕੱਠੇ ਬੈਠ ਕੇ ਮੀਟਿੰਗ ਕਰ ਸਕਦੇ ਨੇ, ਕਿਉਂਕਿ ਇਸ ਵਾਰ ਮੀਟਿੰਗ ਵਰਚੁਅਲ ਹੋਈ ਸੀ। ਬੇਸ਼ੱਕ ਫੈਡਰਲ ਬਜਟ ਪਾਸ ਹੋ ਗਿਆ, ਪਰ ਪ੍ਰੀਮੀਅਰਾਂ ਨੇ ਇਹੀ ਕਿਹਾ ਸੀ ਕਿ ਜ਼ਿਆਦਾਤਰ ਲੋਕ ਵਿੰਟਰ ਵਿੱਚ ਇਲੈਕਸ਼ਨ ਨਹੀਂ ਦੇਖਣਾ ਚਾਹੁੰਦੇ, ਕਿਉਂਕਿ ਅਸੀਂ ਟ੍ਰੇਡ ਵਾਰ ਵਿੱਚ ਹਾਂ ਅਤੇ ਆਰਥਿਕਤਾ ਨੂੰ ਅੱਗੇ ਵਧਾਉਣ ਦੇ ਉੱਪਰ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਪ੍ਰੀਮੀਅਰ ਫੋਰਡ ਮੁਤਾਬਕ ਇਸ ਸਮੇਂ ਰਾਜਨੀਤਿਕ ਹਿੱਤ ਪਾਸੇ ਰੱਖ ਕੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਅਮਰੀਕਾ ਦੇ ਨਾਲ ਟ੍ਰੇਡ ਟਾਕਸ ਰੁਕਣ ਤੋਂ ਬਾਅਦ ਪ੍ਰੀਮੀਅਰਸ ਦੇ ਨਾਲ ਪ੍ਰਧਾਨ ਮੰਤਰੀ ਦੀ ਕੋਈ ਮੀਟਿੰਗ ਨਹੀਂ ਹੋਈ ਸੀ, ਜਿਸ ਕਾਰਨ ਪ੍ਰੀਮੀਅਰਸ ਕੌਂਸਲ ਇਹ ਮੰਗ ਕਰ ਰਹੀ ਸੀ ਕਿ ਪ੍ਰਧਾਨ ਮੰਤਰੀ ਤਾਜ਼ਾ ਸਥਿਤੀ ਉੱਪਰ ਚਾਨਣਾ ਜ਼ਰੂਰ ਪਾਉਣ। ਇਸ ਤੋਂ ਇਲਾਵਾ ਫੈਡਰਲ ਸਰਕਾਰ ਦੇ ਵੱਲੋਂ ਜੋ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਲੈ ਕੇ ਯੋਜਨਾਵਾਂ ਉਲੀਕੀਆਂ ਗਈਆਂ ਨੇ, ਜਿਸ ਦੀਆਂ ਦੋ ਲਿਸਟਾਂ ਸਾਹਮਣੇ ਆ ਚੁੱਕੀਆਂ ਨੇ, ਉਸ ਬਾਰੇ ਵੀ ਪ੍ਰੀਮੀਅਰਸ ਕਲੈਰਿਟੀ ਚਾਹੁੰਦੇ ਸਨ ਕਿ ਕਿਸ ਦਿਸ਼ਾ ਦੇ ਵਿੱਚ ਫੈਡਰਲ ਸਰਕਾਰ ਅੱਗੇ ਵਧਣਾ ਚਾਹੁੰਦੀ ਹੈ। ਸੋ ਇਹ ਮੀਟਿੰਗ ਚੰਗੇ ਮਾਹੌਲ ਦੇ ਵਿੱਚ ਹੋਈ ਹੈ ਤੇ ਇਸ ਦੇ ਬਾਅਦ ਪ੍ਰੀਮੀਅਰਸ ਦੀਆਂ ਟਿੱਪਣੀਆਂ ਵੀ ਹਾਂ ਪੱਖੀ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਆਫਿਸ ਵੀ ਇਸ ਮੀਟਿੰਗ ਸੰਬੰਧੀ ਜਾਣਕਾਰੀ ਜਨਤਕ ਕਰ ਸਕਦਾ ਤੇ ਸੰਭਾਵਨਾਵਾਂ ਨੇ ਕਿ ਸ਼ਾਇਦ ਇਸ ਮੀਟਿੰਗ ਸੰਬੰਧੀ ਜਾਣਕਾਰੀ ਸੌਫਟਵੁੱਡ ਅਤੇ ਸਟੀਲ ਤੋਂ ਇਲਾਵਾ ਅਮਰੀਕੀ ਟੈਰਿਫਾਂ ਦੇ ਨਾਲ ਭੰਨੀ ਹੋਈ ਇੰਡਸਟਰੀ ਦੇ ਲਈ ਰਾਹਤ ਪੈਕੇਜ ਦੇ ਨਾਲ ਹੀ ਦਿੱਤੀ ਜਾਵੇ। ਕੈਨੇਡਾ ਪੋਸਟ ਦੇ ਸੀਈਓ ਦਾ ਕਹਿਣਾ ਹੈ ਕਿ ਅਗਲੇ ਦਸ ਸਾਲਾਂ ਦੇ ਵਿੱਚ ਤੀਹ ਹਜ਼ਾਰ ਇੰਪਲਾਈਜ਼ ਨੂੰ ਰਿਟਾਇਰਮੈਂਟ ਜਾਂ ਫਿਰ ਵਲੰਟਰੀ ਡਿਪਾਰਚਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਕਰਾਊਨ ਕਾਰਪੋਰੇਸ਼ਨ ਆਪਣੀ ਵਰਕਫੋਰਸ ਨੂੰ ਘਟਾਉਣ ਅਤੇ ਸਰਵਿਸ ਮਾਡਰਨਾਈਜ਼ ਕਰਨ ਦੀ ਕੋਸ਼ਿਸ਼ ਵਿੱਚ ਹੈ। ਸੀਈਓ ਡਗ ਐਟਿੰਗਰ ਨੇ ਕੈਨੇਡਾ ਪੋਸਟ ਦੀ ਸਾਲਾਨਾ ਮੀਟਿੰਗ ਦੇ ਵਿੱਚ ਦੱਸਿਆ ਕਿ ਕਾਰਪੋਰੇਸ਼ਨ ਵਿੱਚ ਪਿਛਲੇ ਸਾਲ ਬਾਹਠ ਹਜ਼ਾਰ ਮੁਲਾਜ਼ਮਾਂ ਦੇ ਨੰਬਰ ਨੂੰ ਘਟਾਉਣਾ ਸ਼ੁਰੂ ਕੀਤਾ ਜਾਏਗਾ। ਕੈਨੇਡਾ ਪੋਸਟ ਦੀ ਫਾਈਨੈਂਸ਼ੀਅਲ ਆਫੀਸਰ ਨੇ ਦੱਸਿਆ ਕਿ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਸਥਿਤੀ ਦਾ ਕੋਈ ਹੱਲ ਨਹੀਂ ਨਿਕਲ ਰਿਹਾ ਹੈ, ਕਿਉਂਕਿ ਸਾਲ ਦੇ ਪਹਿਲੇ ਨੌਂ ਮਹੀਨਿਆਂ ਵਿੱਚ ਇੱਕ ਬਿਲੀਅਨ ਡਾਲਰ ਤੋਂ ਜ਼ਿਆਦਾ ਦਾ ਨੁਕਸਾਨ ਹੋਇਆ, ਜੋ ਕਿ ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਦੋ ਸੌ ਉਨਤਾਲੀ ਮਿਲੀਅਨ ਡਾਲਰ ਸੀ। ਕਰਾਊਨ ਕਾਰਪੋਰੇਸ਼ਨ ਇਸ ਸਾਲ ਆਪਣੇ ਕੰਮਕਾਜ ਨੂੰ ਚੱਲਦਾ ਰੱਖਣ ਲਈ ਫੈਡਰਲ ਸਰਕਾਰ ਦੇ ਇੱਕ ਬਿਲੀਅਨ ਡਾਲਰ ਦੇ ਕਰਜ਼ਿਆਂ ਉੱਪਰ ਨਿਰਭਰ ਹੈ, ਕਿਉਂਕਿ ਮੇਲ ਵਿੱਚ ਗਿਰਾਵਟ ਅਤੇ ਲੇਬਰ ਡਿਸਪਿਊਟ ਕਾਰਨ ਸੰਕਟ ਹੋਰ ਗੰਭੀਰ ਹੋ ਰਿਹਾ ਹੈ। ਉਹਨਾਂ ਕਿਹਾ ਸੀ ਕਿ ਕੰਮਕਾਜ ਨੂੰ ਚੱਲਦਾ ਰੱਖਣ ਲਈ ਫੈਡਰਲ ਸਰਕਾਰ ਉੱਪਰ ਨਿਰਭਰਤਾ ਟਿਕਾਊ ਰਣਨੀਤੀ ਨਹੀਂ ਹੈ ਤੇ ਹੁਣ ਕੈਨੇਡਾ ਪੋਸਟ ਦੇ ਕੰਮਕਾਜ ਵਿੱਚ ਤਬਦੀਲੀ ਕਾਰਨ ਹੀ ਭਵਿੱਖ ਦੇ ਵਿੱਚ ਹਾਲਾਤ ਸੁਧਰ ਸਕਦੇ ਨੇ, ਜਿਸ ਕਾਰਨ ਕੈਨੇਡਾ ਪੋਸਟ ਨੇ ਫੈਡਰਲ ਸਰਕਾਰ ਵੱਲੋਂ ਤਬਦੀਲੀਆਂ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਆਪਣਾ ਪ੍ਰਪੋਜ਼ਲ ਫੈਡਰਲ ਸਰਕਾਰ ਨੂੰ ਸੌਂਪਿਆ, ਜਿਸ ਨੂੰ ਫਿਲਹਾਲ ਜਨਤਕ ਨਹੀਂ ਕੀਤਾ ਗਿਆ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਪੋਸਟ ਨੂੰ ਇਹ ਖੁੱਲ੍ਹ ਦਿੱਤੀ ਗਈ ਸੀ ਕਿ ਰੂਰਲ ਏਰੀਏ ਦੇ ਪੋਸਟ ਆਫਿਸ ਬੰਦ ਕੀਤੇ ਜਾਣ ਅਤੇ ਡੋਰ ਟੂ ਡੋਰ ਡਿਲੀਵਰੀ ਦੀ ਥਾਂ ਤੇ ਕਮਿਊਨਿਟੀ ਮੇਲ ਬਾਕਸ ਸਥਾਪਿਤ ਕੀਤੇ ਜਾਣ, ਜਿਸ ਦੇ ਨਾਲ ਕੈਨੇਡਾ ਪੋਸਟ ਇੱਕ ਸਸਟੇਨੇਬਲ ਮਾਡਲ ਦੇ ਨਾਲ ਅੱਗੇ ਵਧ ਸਕੇ। ਇਸ ਤੋਂ ਇਲਾਵਾ ਵੀਕਐਂਡ ਦੇ ਉੱਪਰ ਡਿਲੀਵਰੀਆਂ ਨੂੰ ਲੈ ਕੇ ਵੀ ਡਿਸਪਿਊਟ ਪਿਛਲੇ ਸਮੇਂ ਦੌਰਾਨ ਚੱਲਦਾ ਰਿਹਾ, ਕਿਉਂਕਿ ਕੈਨੇਡਾ ਪੋਸਟ ਆਊਟਸੋਰਸ ਭਰਤੀ ਦੇ ਥਰੂ ਵੀਕਐਂਡ ਦੇ ਉੱਪਰ ਡਿਲੀਵਰੀਜ਼ ਕਰਵਾਉਣਾ ਚਾਹੁੰਦੀ ਸੀ ਤਾਂ ਜੋ ਪ੍ਰਾਈਵੇਟ ਪਲੇਅਰਸ ਨੂੰ ਟੱਕਰ ਦਿੱਤੀ ਜਾ ਸਕੇ। ਪਰ ਇਹਨਾਂ ਤਬਦੀਲੀਆਂ ਦੀ ਆਗਿਆ ਮਿਲਣ ਤੋਂ ਬਾਅਦ ਕੈਨੇਡਾ ਪੋਸਟਲ ਯੂਨੀਅਨ ਦੇ ਵੱਲੋਂ ਦੁਬਾਰਾ ਤੋਂ ਸਟ੍ਰਾਈਕ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਇਸ ਨੂੰ ਵਰਕਰਾਂ ਦੇ ਉੱਪਰ ਸਿੱਧਾ ਹਮਲਾ ਦੱਸਿਆ ਗਿਆ ਸੀ। ਪਰ ਇਸ ਸਮੇਂ ਵੀ ਯੂਨੀਅਨ ਰੋਟੇਟਿੰਗ ਸਟ੍ਰਾਈਕ ਦੇ ਉੱਪਰ ਹੈ, ਜਿਸ ਨੂੰ ਲੈ ਕੇ ਸਮਾਲ ਬਿਜ਼ਨੈਸਸ ਕਾਫੀ ਚਿੰਤਤ ਨੇ, ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਹੌਲੀਡੇ ਸੀਜ਼ਨ ਆ ਗਿਆ ਤੇ ਇਸ ਮੌਕੇ ਰੋਟੇਟਿੰਗ ਸਟ੍ਰਾਈਕ ਕੰਮਕਾਜ ਪ੍ਰਭਾਵਿਤ ਕਰ ਸਕਦੀ ਹੈ, ਕਿਉਂਕਿ ਪਿਛਲੇ ਲਗਭਗ ਦੋ ਸਾਲ ਤੋਂ ਸਟ੍ਰਾਈਕ ਅਤੇ ਨੈਗੋਸ਼ੀਏਸ਼ਨਸ ਦਾ ਦੌਰ ਚੱਲ ਰਿਹਾ, ਪਰ ਦੋਵੇਂ ਧਿਰਾਂ ਕਿਸੇ ਸਮਝੌਤੇ ਦੇ ਉੱਪਰ ਨਹੀਂ ਪੁੱਜੀਆਂ ਨੇ। ਇਸ ਦੇ ਵਿੱਚ ਫੈਡਰਲ ਮੀਡੀਏਟਰ ਵੀ ਆਪਣੀ ਭੂਮਿਕਾ ਨਿਭਾ ਚੁੱਕੇ ਨੇ। ਸੋ ਹੁਣ ਅੱਗੇ ਕੈਨੇਡਾ ਪੋਸਟ ਦਾ ਭਵਿੱਖ ਕੀ ਹੋਏਗਾ, ਇਹ ਜ਼ਰੂਰ ਦੇਖਣਾ ਹੋਏਗਾ। ਕੈਨੇਡਾ ਨੂੰ ਇਮੀਗ੍ਰੈਂਟਸ ਦਾ ਮੁਲਕ ਕਿਹਾ ਜਾਂਦਾ ਤੇ ਪੂਰੀ ਦੁਨੀਆ ਤੋਂ ਲੋਕ ਇੱਕ ਚੰਗੇ ਭਵਿੱਖ ਦੇ ਲਈ ਕੈਨੇਡਾ ਨੂੰ ਆਪਣਾ ਘਰ ਬਣਾਉਂਦੇ ਨੇ। ਪਰ ਇੱਕ ਨਵੀਂ ਰਿਪੋਰਟ ਅਨੁਸਾਰ ਕੈਨੇਡਾ ਆਉਣ ਵਾਲੇ ਪੰਜ ਵਿੱਚੋਂ ਇੱਕ ਵਿਅਕਤੀ ਪੱਚੀ ਸਾਲਾਂ ਦੇ ਵਿੱਚ ਦੇਸ਼ ਛੱਡ ਦਿੰਦਾ ਹੈ ਤੇ ਇਹਨਾਂ ਚੋਂ ਜ਼ਿਆਦਾਤਰ ਉਹ ਨੇ ਜੋ ਪਹਿਲੇ ਪੰਜ ਸਾਲਾਂ ਦੇ ਵਿੱਚ ਹੀ ਕੈਨੇਡਾ ਛੱਡ ਦਿੰਦੇ ਨੇ। ਇੰਸਟੀਚਿਊਟ ਫਾਰ ਕੈਨੇਡੀਅਨ ਸਿਟੀਜ਼ਨਸ਼ਿਪ ਦੀ ਸਾਲਾਨਾ ਲੀਕੀ ਬਕੇਟ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਡਾਕਟਰੇਟ ਅਤੇ ਹੋਰ ਹਾਈਲੀ ਸਕਿਲਡ ਲੋਕਾਂ ਵੱਲੋਂ ਦੇਸ਼ ਛੱਡਣ ਦੀਆਂ ਸੰਭਾਵਨਾਵਾਂ ਲੋਅਰ ਸਕਿੱਲ ਅਤੇ ਐਜੂਕੇਸ਼ਨ ਲੈਵਲ ਵਾਲਿਆਂ ਤੋਂ ਜ਼ਿਆਦਾ ਹੁੰਦੀਆਂ ਨੇ। ਕੈਨੇਡਾ ਤੋਂ ਜਾਣ ਵਾਲਿਆਂ ਦੇ ਵਿੱਚ ਬਿਜ਼ਨੈਸਸ, ਫਾਈਨੈਂਸ, ਮੈਨੇਜਮੈਂਟ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਐਂਡ ਇੰਜੀਨੀਅਰਸ the number ਜ਼ਿਆਦਾ ਹੈ। ਮੌਜੂਦਾ ਟ੍ਰੈਂਡ ਦੇ ਆਧਾਰ ਤੇ ਅਗਲੇ ਸਾਲ ਕੈਨੇਡਾ ਵਿੱਚ ਹੋਣ ਵਾਲੇ ਜਾਂ ਆਉਣ ਵਾਲੇ ਤਿੰਨ ਲੱਖ ਅੱਸੀ ਹਜ਼ਾਰ ਪਰਮਾਨੈਂਟ ਰੈਜ਼ੀਡੈਂਟਸ ਚੋਂ ਦੋ ਹਜ਼ਾਰ ਇਕੱਤੀ ਤੱਕ ਵੀਹ ਹਜ਼ਾਰ ਦੇਸ਼ ਛੱਡ ਜਾਣਗੇ। ਰਿਪੋਰਟ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਫੈਡਰਲ ਸਰਕਾਰ ਨੂੰ ਹਾਈਲੀ ਸਕਿਲਡ ਮਾਈਗ੍ਰੈਂਟਸ ਨੂੰ ਦੇਸ਼ ਵਿੱਚ ਰੱਖਣ ਦੇ ਲਈ ਟੈਲੈਂਟ ਰਿਲੇਟਡ ਰਣਨੀਤੀ ਬਣਾਉਣੀ ਪਵੇਗੀ। ਇਹ ਰਿਪੋਰਟ ਟੈਕਸ ਡਾਟਾ ਦੇ ਆਧਾਰ ਤੇ ਹੈ, ਕਿਉਂਕਿ ਜੇਕਰ ਕਿਸੇ ਵਿਅਕਤੀ ਨੇ ਦੋ ਸਾਲ ਟੈਕਸ ਨਹੀਂ ਭਰਿਆ ਤਾਂ ਉਸ ਨੂੰ ਕੈਨੇਡਾ ਛੱਡ ਚੁੱਕਿਆ ਮੰਨਿਆ ਜਾਂਦਾ ਹੈ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਇਸ ਵਾਰ ਦੇ ਇਮੀਗ੍ਰੇਸ਼ਨ ਟਾਰਗੇਟਸ ਦੇ ਵਿੱਚ ਵੀ ਹਾਈਲੀ ਸਕਿਲਡ ਲੋਕਾਂ ਦੇ ਉੱਪਰ ਖਾਸਾ ਫੋਕਸ ਕੀਤਾ ਗਿਆ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਚ ਵਨ ਬੀ ਵੀਜ਼ਾ ਸੰਬੰਧੀ ਕੀਤੀਆਂ ਗਈਆਂ ਤਬਦੀਲੀਆਂ ਤੋਂ ਬਾਅਦ ਕੈਨੇਡਾ ਨੂੰ ਆਸ ਹੈ ਕਿ ਹਾਈਲੀ ਪੜ੍ਹੇ ਲਿਖੇ ਹੋਏ ਇੰਜੀਨੀਅਰ ਲੋਕ ਕੈਨੇਡਾ ਨੂੰ ਤਰਜੀਹ ਦੇ ਸਕਦੇ ਨੇ ਅਤੇ ਜੋ ਛੋਟੀਆਂ ਤੇ ਦਰਮਿਆਨੀਆਂ ਟੈਕ ਕੰਪਨੀਆਂ ਨੇ, ਉਹ ਵੀ ਅਮਰੀਕਾ ਦੇ ਵਿੱਚ ਹੋਈਆਂ ਤਬਦੀਲੀਆਂ ਤੋਂ ਬਾਅਦ ਕੈਨੇਡਾ ਦੇ ਵਿੱਚ ਆਪਣੇ ਆਫਿਸਸ ਖੋਲ੍ਹ ਸਕਦੀਆਂ ਨੇ। ਉਸੇ ਰਣਨੀਤੀ ਦੇ ਤਹਿਤ ਸਰਕਾਰ ਦੇ ਵੱਲੋਂ ਅੱਗੇ ਕਦਮ ਵਧਾਏ ਗਏ ਨੇ। ਤੇ ਦੂਜੇ ਪਾਸੇ ਜੋ ਲੋਕ ਪੰਜਾਂ ਚੋਂ ਇੱਕ ਪੱਚੀ ਸਾਲ ਦੇ ਵਿੱਚ ਕੈਨੇਡਾ ਛੱਡਦਾ, ਤਾਂ ਉਹਦੇ ਵਿੱਚ ਵੀ ਇੰਜੀਨੀਅਰ ਅਤੇ ਇਨਫੋਰਮੇਸ਼ਨ ਦੇ ਨਾਲ ਸੰਬੰਧਿਤ ਲੋਕਾਂ ਦਾ ਨੰਬਰ ਜ਼ਿਆਦਾ ਹੈ ਅਤੇ ਜੇਕਰ ਹਾਈਲੀ ਸਕਿਲਡ ਵਾਲੀਆਂ ਗੁੱਡ ਵੇਜ ਵਾਲੀਆਂ ਜੌਬਸ ਕੈਨੇਡਾ ਦੇ ਵਿੱਚ ਹੋਣਗੀਆਂ ਤਾਂ ਹਾਈਲੀ ਸਕਿਲਡ ਲੋਕਾਂ ਨੂੰ ਕੈਨੇਡਾ ਦੇ ਵਿੱਚ ਰੱਖਣਾ ਸੌਖਾ ਹੋਏਗਾ। ਉਸ ਪਾਸੇ ਵੱਲ ਸਰਕਾਰ ਨੇ ਕਦਮ ਜ਼ਰੂਰ ਵਧਾਏ ਨੇ, ਪਰ ਇਹ ਕਾਰਗਰ ਸਿੱਧ ਹੁੰਦੇ ਆ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ। ਤੇ ਅਮਰੀਕਾ ਦੇ ਟਰੰਪ ਐਡਮਿਨਿਸਟ੍ਰੇਸ਼ਨ ਦੀ ਐਚ ਵਨ ਬੀ ਵੀਜ਼ਾ ਨੂੰ ਲੈ ਕੇ ਰਣਨੀਤੀ ਭਵਿੱਖ ਦੇ ਵਿੱਚ ਕੀ ਰਹਿੰਦੀ ਹੈ, ਇਹ ਉਸ ਦੇ ਉੱਪਰ ਵੀ ਨਿਰਭਰ ਕਰੇਗਾ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ ਕੈਨੇਡਾ ਵਧੀਆ ਤਰੱਕੀ ਕਰ ਰਿਹਾ ਹੈ ਅਤੇ ਜਿਸ ਕਾਰਨ ਇਸ ਸੰਬੰਧੀ ਜੌਬਸ ਵੀ ਆਉਣ ਵਾਲੇ ਸਮੇਂ 'ਚ ਪੈਦਾ ਹੋਣਗੀਆਂ। Canada Mortgage and Housing Corporation ਦੇ ਅਨੁਸਾਰ ਅਕਤੂਬਰ ਵਿੱਚ ਨਵੇਂ ਘਰਾਂ ਦੀ ਉਸਾਰੀ ਦੀ ਸਾਲਾਨਾ ਗਤੀ ਸਤੰਬਰ ਦੇ ਮੁਕਾਬਲੇ ਸਤਾਰਾਂ ਪਰਸੈਂਟ ਘੱਟ ਦਰਜ ਕੀਤੀ ਗਈ ਹੈ। ਭਾਵ ਕਿ ਸਟਾਰਟਅਪਸ ਜੋ ਨਵੇਂ ਘਰ ਬਣ ਰਹੇ ਨੇ, ਉਹਨਾਂ ਦੀ ਗਿਣਤੀ ਸਤਾਰਾਂ ਪਰਸੈਂਟ ਘਟੀ ਹੈ। ਹਾਊਸਿੰਗ ਏਜੰਸੀ ਨੇ ਕਿਹਾ ਕਿ ਅਕਤੂਬਰ ਵਿੱਚ ਨਵੇਂ ਘਰਾਂ ਦੀ ਉਸਾਰੀ ਦੀ ਸਾਲਾਨਾ ਦਰ ਦੋ ਲੱਖ ਬੱਤੀ ਹਜ਼ਾਰ ਸੱਤ ਸੌ ਪੈਂਹਠ ਯੂਨਿਟ ਰਹੀ, ਜੋ ਕਿ ਸਤੰਬਰ ਦੇ ਵਿੱਚ ਦੋ ਲੱਖ ਉਨਾਸੀ ਹਜ਼ਾਰ ਇੱਕ ਸੌ ਚੁਹੱਤਰ ਯੂਨਿਟ ਸੀ। ਸੀ ਐਮ ਐਚ ਸੀ ਦੀ ਡਿਪਟੀ ਚੀਫ ਇਕਨੋਮਿਸਟ ਤਾਨੀਆ ਬੁਰਾਸਾ ਓਚੋਆ ਨੇ ਕਿਹਾ ਕਿ ਇਹ ਕਮੀ ਓਨਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਟਾਰਟਅਪਸ ਦੀ ਗਿਣਤੀ ਘਟਣ ਕਾਰਨ ਹੋਈ ਹੈ। ਉਹਨਾਂ ਨੇ ਕਿਹਾ ਕਿ ਮੌਂਟਰੀਅਲ, ਕੈਲਗਰੀ ਅਤੇ ਐਡਮਿੰਟਨ ਦੇ ਵਿੱਚ ਵਰਗੇ ਸ਼ਹਿਰਾਂ ਦੇ ਵਿੱਚ ਨਵੇਂ ਘਰਾਂ ਦੀ ਕੰਸਟਰਕਸ਼ਨ ਵਧਣ ਕਾਰਨ Canada year to year construction ਪੱਧਰ ਨੂੰ ਉੱਪਰ ਵੱਲ ਰੱਖ ਰਿਹਾ ਹੈ। ਰਿਪੋਰਟ ਅਨੁਸਾਰ ਉਹ ਸ਼ਹਿਰ ਜਿਨ੍ਹਾਂ ਦੀ ਆਬਾਦੀ ਦਸ ਹਜ਼ਾਰ ਜਾਂ ਇਸ ਤੋਂ ਵੱਧ ਹੈ, ਉਹਨਾਂ ਦੇ ਵਿੱਚ ਅਕਤੂਬਰ 'ਚ ਉੱਨੀ ਹਜ਼ਾਰ ਇੱਕ ਸੌ ਚੁਹੱਤਰ ਯੂਨਿਟਾਂ ਬਣੀਆਂ, ਜਦਕਿ ਦੋ ਹਜ਼ਾਰ ਚੌਵੀ ਦੇ ਅਕਤੂਬਰ ਦੇ ਵਿੱਚ ਉੱਨੀ ਹਜ਼ਾਰ ਸੱਤ ਸੌ ਤਰੇਹਠ ਸੀ। ਪਰ ਜੇ ਸਾਲ ਦੀ ਸ਼ੁਰੂਆਤ ਤੋਂ ਇਸ ਮਹੀਨੇ ਤੱਕ ਦੇ ਅੰਕੜੇ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਦੇਖਿਆ ਜਾਵੇ ਤਾਂ ਉਹਨਾਂ ਸ਼ਹਿਰਾਂ 'ਚ ਇੱਕ ਲੱਖ ਸਤਾਨਵੇਂ ਹਜ਼ਾਰ ਦੋ ਸੌ ਸੱਤ ਯੂਨਿਟਾਂ ਤਿਆਰ ਕੀਤੀਆਂ ਗਈਆਂ, ਜਦਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਇੱਕ ਲੱਖ ਅਠਾਸੀ ਹਜ਼ਾਰ ਛੇ ਸੌ ਸੱਠ ਸੀ। ਉਹਨਾਂ ਕਿਹਾ ਕਿ ਹਾਲਾਂਕਿ ਇਹ ਨਤੀਜੇ ਆਮ ਤੌਰ ਤੇ ਕੁਝ ਮਹੀਨੇ ਜਾਂ ਸਾਲ ਪਹਿਲਾਂ ਲਏ ਗਏ ਇਨਵੈਸਟਮੈਂਟ ਦੇ ਫੈਸਲਿਆਂ ਨੂੰ ਦਰਸਾਉਂਦੇ ਨੇ, ਪਰ ਇਹ ਉਜਾਗਰ ਵੀ ਕਰਦੇ ਨੇ ਕਿ ਦੇਸ਼ ਵਿੱਚ ਘਰਾਂ ਦੀ ਕੰਸਟਰਕਸ਼ਨ ਦੇ ਰੁਝਾਨ ਵਿੱਚ ਸਥਾਨਕ ਅੰਤਰ ਅਜੇ ਵੀ ਕਾਫੀ ਬਰਕਰਾਰ ਹੈ। ਅਰਥਸ਼ਾਸਤਰੀਆਂ ਨੇ ਦੱਸਿਆ ਕਿ ਅਕਤੂਬਰ ਵਿੱਚ ਡਾਟਾ ਨੇ ਇਹ ਦਿਖਾਇਆ ਕਿ ਰੈਂਟਲ ਅਤੇ ਨਵੇਂ ਅਪਾਰਟਮੈਂਟਸ ਦੀ ਮੰਗ ਕਾਰਨ ਬਿਲਡਰਜ਼ ਹਾਲੇ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਘਰ ਬਣਾ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਅਗਲੇ ਸਾਲ ਘਰਾਂ ਦੀ ਕੰਸਟਰਕਸ਼ਨ 'ਚ ਹੋਰ ਵੀ ਰਫ਼ਤਾਰ ਘਟ ਸਕਦੀ ਹੈ, ਕਿਉਂਕਿ ਆਬਾਦੀ ਦਾ ਵਾਧਾ ਹੌਲੀ ਹੋਏਗਾ ਤੇ ਘਰਾਂ ਦੀਆਂ ਸੇਲਜ਼ ਵੀ ਨਹੀਂ ਹੋ ਰਹੀਆਂ ਅਤੇ ਨਵੇਂ ਘਰਾਂ ਦੀ ਕੰਸਟਰਕਸ਼ਨ ਇਸ ਦੇ ਕਾਰਨ ਠੰਡੀ ਪੈ ਸਕਦੀ ਹੈ। ਪਰਮਾਨੈਂਟ ਲਾਈਫ ਇੰਸ਼ੋਰੈਂਸ ਕੀ ਹੁੰਦਾ ਹੈ ਅਤੇ ਕਿਸ ਢੰਗ ਦੇ ਨਾਲ ਕੰਮ ਕਰਦਾ ਹੈ, ਇਸ ਬਾਰੇ ਚੈਨਲ ਪੰਜਾਬੀ ਦੇ ਵੱਲੋਂ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ।
ਦੋਸਤੋ, ਅਸੀਂ ਪਿਛਲੇ ਦਿਨਾਂ ਦੇ ਵਿੱਚ ਇੰਸ਼ੋਰੈਂਸ ਦੇ ਵੱਖ-ਵੱਖ ਪੱਖਾਂ ਬਾਰੇ ਗੱਲਬਾਤ ਕੀਤੀ ਆ ਪਰਮਿੰਦਰ ਥਿੰਦ ਹੋਣਾ ਦੇ ਨਾਲ ਥਿੰਕ ਇੰਸ਼ੋਰੈਂਸ ਤੋਂ। ਇੱਕ ਪਰਮਾਨੈਂਟ ਲਾਈਫ ਇੰਸ਼ੋਰੈਂਸ ਬਹੁਤ ਅੱਜ ਕੱਲ੍ਹ ਚਰਚਾ ਦੇ ਵਿੱਚ ਆ, ਇਹ ਕੀ ਆ, ਇਹਦਾ ਕੀ ਫਾਇਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਥਿੰਦ ਸਾਹਿਬ, ਪਰਮਾਨੈਂਟ ਲਾਈਫ ਇੰਸ਼ੋਰੈਂਸ ਦਾ ਕੀ ਮਤਲਬ ਹੋਇਆ ਜੀ?
ਦੇਖੋ ਜੀ, ਜਿਹੜੀਆਂ ਚੀਜ਼ਾਂ ਪਰਮਾਨੈਂਟ ਨੇ, ਇੱਕ ਜਿਹਦਾ ਨਾਂ ਹੀ ਪਰਮਾਨੈਂਟ ਆ, ਉੱਦਾਂ ਲਾਈਫ ਇੰਸ਼ੋਰੈਂਸ ਵੀ ਪਰਮਾਨੈਂਟ ਆ।
ਜੀ।
ਹੁਣ ਇੱਕ ਦਿਨ ਕੰਪਨੀ ਨੇ ਉਹ ਚੈੱਕ ਲਿਖਣਾ ਹੀ ਲਿਖਣਾ। ਹੁਣ ਐਗਜ਼ਾਮਪਲ, ਜੇ ਆਪਾਂ ਪੰਜ ਲੱਖ ਦਾ ਘਰ ਲੈਂਦੇ ਹਾਂ, ਪੰਜ ਲੱਖ ਸਾਨੂੰ ਉਹੀ ਪੱਚੀ ਤੀਹ ਸਾਲਾਂ 'ਚ ਕਿਸ਼ਤਾਂ 'ਚ ਲਾਵਾਂਗੇ, ਫਿਰ ਉਹ ਘਰ ਵਧੂਗਾ।
ਅੱਛਾ ਜੀ। ਜੀ। ਹੂੰ
ਜੇ ਇਨਵੈਸਟਮੈਂਟ ਕੀਤੀ ਹੋਈ ਸੀ ਪ੍ਰਾਪਰਟੀ, ਹੁਣ ਉਹ ਘਰ ਵਧੂਗਾ, ਅਸੀਂ ਜੇ ਵੇਚਾਂਗੇ ਤਾਂ ਉੱਪਰਲੀਆਂ ਚੀਜ਼ਾਂ 'ਤੇ ਟੈਕਸ ਲੱਗੂਗਾ। ਹੁਣ ਸੇਮ ਚੀਜ਼, ਕਿਉਂਕਿ ਪਰਮਾਨੈਂਟ ਸੀ, ਇਸੇ ਕਰਕੇ ਰੈਂਟ 'ਤੇ ਰਹਿਣੇ ਸਸਤਾ, ਜੇ ਪਰਮਾਨੈਂਟ ਘਰ ਲੈਣੇ ਉਹ ਮਹਿੰਗਾ, ਕਿਉਂਕਿ ਸਾਡੀ ਕਿਸ਼ਤ ਵੀ ਵੱਧ ਹੈ, ਪਰ ਸਾਨੂੰ ਇਹ ਵੀ ਜੁੜਦੇ ਨੇ ਪੈਸੇ ਉਹਦੇ 'ਚ, ਪੈਸੇ ਵੱਧਦੇ ਨੇ, ਰੀਅਲ ਸਟੇਟ ਮਾਰਕੀਟ ਦਾ ਚੀਜ਼ਾਂ ਵੱਧਦੀਆਂ ਨੇ।
ਜੀ।
ਹੁਣ ਉਹੀ ਚੀਜ਼ ਆਪਾਂ ਲਾਈਫ ਇੰਸ਼ੋਰੈਂਸ ਲਾਉਂਦੇ ਹਾਂ, ਇੱਕ ਚੀਜ਼ ਪਰਮਾਨੈਂਟ ਹੈ, ਸਾਨੂੰ ਪਤਾ ਵੀ ਸੌ ਕਿਲੋਮੀਟਰ ਤੱਕ ਜਾਣਾ ਸੀ, ਜ਼ੀਰੋ ਤੋਂ ਸੌ ਤੱਕ। ਸਾਨੂੰ ਪਤਾ ਵੀ ਜਿੱਦਣ ਅਸੀਂ ਜਾਣਾ ਅਤੇ ਉੱਦਣ ਸਾਡੀਆਂ ਚੀਜ਼ਾਂ ਅਸੀਂ ਬਣਾਈਆਂ ਨੇ, ਉਹਨਾਂ 'ਤੇ ਟੈਕਸ ਦੇਣਾ ਆ।
ਜੀ।
ਜੇ ਕੋਈ ਬਿਜ਼ਨਸ ਅਦਾਰਾ ਹੈ, ਉਹਨੂੰ ਪਤਾ ਵੀ ਲਾਇਬਿਲਿਟੀਆਂ ਵੱਧ ਨੇ। ਫਿਰ ਅਸੀਂ ਕਹਿੰਦੇ ਪਰਮਾਨੈਂਟ ਇੰਸ਼ੋਰੈਂਸ ਚਾਹੀਦੀ ਆ, ਕਿਉਂਕਿ ਪਰਮਾਨੈਂਟ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਸਾਡੀਆਂ ਇਨਵੈਸਟਮੈਂਟ ਨੇ, ਉਹਨਾਂ ਨੂੰ ਟੇਕ ਕੇਅਰ ਕਰੇ। ਐਗਜ਼ਾਮਪਲ, ਜੇ ਕਿਸੇ ਨੇ ਹੁਣ ਪੰਜ ਲੱਖ ਦੀ ਇੰਸ਼ੋਰੈਂਸ ਕਰਾਉਣੀ ਹੈ, ਹੁਣ ਉਹਦੇ ਵਾਸਤੇ ਸਾਨੂੰ ਡੇਢ ਜਾਂ ਦੋ ਲੱਖ ਦੇਣਾ ਪੈ ਗਿਆ, ਪਰ ਪੰਜ ਲੱਖ ਦੀ ਪਰਮਾਨੈਂਟ ਇੰਸ਼ੋਰੈਂਸ ਹੈਗੀ ਆ।
ਜੀ।
ਹੁਣ ਉਹਦੇ ਵਿੱਚ ਪ- ਪੈਸੇ ਵੀ ਹੈਗੇ ਨੇ, ਪੈਸੇ ਵੀ ਜੁੜੇ ਹੋਏ ਨੇ, ਉਹ ਪੈਸੇ ਵੀ ਜਿੱਦਾਂ ਸਾਡੀ ਏਜ ਵਧੀ ਜਾਂਦੀ ਉਹ ਵੀ ਵਧੀ ਜਾਂਦੇ, ਨਾਲ ਨਾਲੇ ਲਾਈਫ ਇੰਸ਼ੋਰੈਂਸ ਵੀ ਵਧੀ ਜਾਂਦੀ, ਨਾਲੇ ਗਰੰਟਿਡ ਆ। ਮਾਰਕੀਟ ਅਪ ਜਾਵੇ, ਡਾਊਨ ਜਾਵੇ, ਸਾਨੂੰ ਪਤਾ ਵੀ ਉਹ ਪੈਸੇ ਇੱਕ ਦਿਨ ਮਿਲਣੇ ਹੀ ਮਿਲਣੇ ਨੇ। ਅਤੇ ਸਾਨੂੰ ਇਹ ਵੀ ਇੱਕ ਤਾਂ ਸੇਫ ਇਨਵੈਸਟਮੈਂਟ ਹੋ ਗਈ ਸਾਡੀ, ਨਾਲੇ ਸਾਨੂੰ ਪਤਾ ਪਰਮਾਨੈਂਟ ਲਾਈਫ ਇੰਸ਼ੋਰੈਂਸ, ਇਹਨੂੰ ਕਹਿੰਦੇ ਵੀ ਪਰਮਾਨੈਂਟ ਲਾਈਫ ਇੰਸ਼ੋਰੈਂਸ ਹੈ। ਹੁਣ ਕਈ ਤਰੀਕੇ ਦੀ ਪਰਮਾਨੈਂਟ ਹੈ। ਇੱਕ ਤਾਂ ਜਿਹੜੀ ਸਾਡੀ ਉਮਰ ਦੇ ਨਾਲ ਨਾਲ ਉਹਦੀ ਕਿਸ਼ਤ ਵਧੀ ਜਾਂਦੀ ਹੈ, ਉਹ ਕਈ ਵਾਰੀ ਪਾਲਿਸੀਆਂ ਸਸਤੀਆਂ ਹੁੰਦੀਆਂ ਨੇ, ਪਰ ਉਹ ਹੈ ਵੀ ਸਾਨੂੰ ਇਹ ਲੱਗਦਾ ਵੀ ਚੀਜ਼ ਸਸਤੀ ਹੈ, ਪਰ ਉਹ ਏਜ ਨਾਲ ਉਹਦੇ ਉਹਦੀ ਪ੍ਰਾਈਸ ਵਧੀ ਜਾਂਦੀ ਹੈ।
ਜੀ।
ਇੱਕ ਹੈ ਵੀ ਉਹਦੀ ਲੈਵਲ ਕਾਸਟ ਆ। ਅੱਜ ਤੋਂ ਪਤਾ ਵੀ ਤੁਸੀਂ ਸੌ ਜੇ ਸੌ ਡਾਲਰ ਦਿੰਦੇ ਆ, ਡੇਢ ਸੌ ਡਾਲਰ ਦਿੰਦੇ ਆ, ਸਾਰੀ ਉਮਰ ਤੁਸੀਂ ਉਨੇ ਪੈਸੇ ਦੇਣੇ।
ਹੂੰ
ਕਈ ਹੈ, ਤੁਸੀਂ ਕਹੋ ਮੈਂ ਪੰਜਾਂ ਸਾਲਾਂ 'ਚ ਕਿਸ਼ਤਾਂ ਮੁਕਾਉਣੀਆਂ, ਦਸਾਂ 'ਚ ਕਿਸ਼ਤਾਂ ਮੁਕਾਉਣੀਆਂ, ਵੀਹ ਸਾਲਾਂ ਬਾਅਦ ਕਿਸ਼ਤਾਂ ਮੁਕਾ ਦੇਣੀਆਂ, ਉਹ ਤੁਹਾਡੀ ਮਰਜ਼ੀ। ਉਹਨਾਂ ਦੀ ਰੇਟ ਵੱਧ ਗਿਆ, ਉਹਨਾਂ ਨੂੰ ਇਹ ਪਤਾ ਵੀ ਤੁਸੀਂ ਇੰਨੇ ਸਾਲ ਪੈਸੇ ਦੇ ਤੇ, ਉਸ ਤੋਂ ਬਾਅਦ ਪੈਸਾ ਕੋਈ ਨਹੀਂ ਦੇਣਾ, ਸਾਰੀ ਉਮਰ ਦੀ ਕਵਰੇਜ ਫ੍ਰੀ ਹੈ। ਸੋ ਪਰਮਾਨੈਂਟ ਇੰਸ਼ੋਰੈਂਸ ਹੈ ਵੀ ਹਰੇਕ ਵਾਸਤੇ ਨਹੀਂ ਢੁਕਦੀ, ਕਿਉਂਕਿ ਰੇਟ ਮਹਿੰਗਾ, ਕਿਸ਼ਤਾਂ ਮਹਿੰਗੀਆਂ ਹੋ ਜਾਂਦੀਆਂ ਨੇ। ਹੁਣ ਤਾਂ ਹੀ ਲੋਕ ਕਹਿੰਦੇ ਵੀ ਟਰਮ ਇੰਸ਼ੋਰੈਂਸ ਵੱਡਾ ਰਿਸਕ ਥੋੜ੍ਹੇ ਪੈਸਿਆਂ 'ਚ, ਪਰ ਜਿਹੜੀ ਪਰਮਾਨੈਂਟ ਲਾਈਫ ਇੰਸ਼ੋਰੈਂਸ ਹੈ ਵੀ ਉਹਦੇ ਫਾਇਦੇ ਇਹ ਨੇ, ਲੌਂਗ ਟਰਮ ਤੱਕ ਕਵਰੇਜ ਹੈਗੀ ਹੈ ਅਤੇ ਲੌਂਗ ਟਰਮ ਸਾਨੂੰ ਪਤਾ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ ਉਹਨਾਂ ਵਾਸਤੇ ਟੈਕਸ ਫਰੀ ਜਿਹੜੀ ਮਨੀ ਆ ਉਹ ਬੈਨੀਫਿਸ਼ਰੀ ਨੂੰ ਜਾਊਗੀ।
ਹੂੰ
ਭਾਵੇਂ ਹੁਣ ਪੰਜ ਲੱਖ ਵਾਲੀ ਪਾਲਿਸੀ ਦੋ ਮਿਲੀਅਨ ਦੀ ਹੋ ਗਈ, ਹੁਣ ਦੋ ਮਿਲੀਅਨ ਦਾ ਮਿਲੀਅਨ ਹੀ ਉਹ ਪਰਿਵਾਰ ਨੂੰ ਟੈਕਸ ਫਰੀ ਬੈਨੀਫਿਟ 'ਚ ਆਊਗਾ ਜੀ।
ਜ਼ਿਆਦਾ ਲੋਕ ਪ੍ਰੈਫਰ ਕਿਹੜੀ ਕਰਦੇ ਆ ਆਮ ਮਤਲਬ ਪ੍ਰੈਕਟਿਸ ਦੇ ਵਿੱਚ?
ਹਾਂਜੀ, ਤਾਂ ਹੀ ਆਪਾਂ ਗੱਲ ਕਰਦੇ ਹਾਂ ਵੀ ਜਿੱਦਾਂ ਹੁਣ ਪੁਰਾਣੀਆਂ ਜਿਨ੍ਹਾਂ ਨੇ ਪਾਲਿਸੀਆਂ ਲਈਆਂ ਹੋਈਆਂ ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ, ਹੁਣ ਉਹਨਾਂ ਕੋਲ ਪਰਮਾਨੈਂਟ ਪਾਲਿਸੀ ਦੀ ਪੱਚੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਪਝੱਤਰ ਦੀ, ਲੱਖ ਡਾਲਰ ਦੀ ਮੈਕਸੀਮਮ। ਹੁਣ ਉਹ ਪਾਲਿਸੀਆਂ ਆਉਂਦੀਆਂ ਨੇ, ਪਰ ਆਪ ਇੱਥੇ ਤੱਕ ਗਰੋ ਕਰਕੇ ਪਾਲਿਸੀਆਂ ਇੱਥੇ ਰਹਿ ਗਈਆਂ ਹੁਣ।
ਹੂੰ
ਪਰ ਅੱਜ ਕੱਲ੍ਹ ਦੇ ਹਾਲਾਤ ਨਾਲ ਜਦੋਂ ਪਾਲਿਸੀ ਲੈਣ ਲੱਗਦੇ ਨੇ, ਹੁਣ ਜੇ ਕਿਸੇ ਨੇ ਸੋਚਿਆ ਵੀ ਹੁਣ ਮੈਨੂੰ ਪਤਾ ਵੀ ਐਂਡ 'ਤੇ ਮੈਨੂੰ ਇਹਨੇ ਟੈਕਸ, ਹੁਣ ਕਹਿੰਦੇ ਵੀ ਹੁਣ ਰੇਟ ਬਹੁਤ ਵੱਧ ਗਿਆ, ਹੁਣ ਉਹੀ ਚੀਜ਼ਾਂ ਰੇਟ ਵੱਧ ਗਿਆ। ਤਾਂ ਹੀ ਕਹਿੰਦੇ ਵੀ ਜਿੰਨੀ ਅਰਲੀ ਚੀਜ਼ ਲੈਂਦੇ ਹਾਂ ਉਨੀ ਸਸਤੀ ਹੈ। ਫਿਰ ਬੰਦੇ ਕਹਿੰਦੇ ਵੀ ਚਲੋ ਅਸੀਂ ਟਰਮ ਲੈ ਲੈਂਦੇ ਹਾਂ, ਸਸਤੀ ਹੈ, ਸਾਡਾ ਰਿਸਕ ਤਾਂ ਕਵਰ ਕਰ ਦੂਗੀ, ਫਿਰ ਅਸੀਂ ਕੰਪਨਸੇਟ ਕਰ ਲੈਂਦੇ ਹਾਂ ਵੀ ਚਲੋ ਇੰਨੇ ਟਾਈਮ ਤੱਕ ਸਾਨੂੰ ਰਿਸਕ ਚਾਹੀਦਾ, ਇੰਨੇ ਟਾਈਮ ਤੱਕ ਅਸੀਂ ਟਰਮ ਲੈ ਲਈ। ਪਰ ਹਾਂ, ਜਿਹੜੀ ਪਰਮਾਨੈਂਟ ਚੀਜ਼ ਪਰਮਾਨੈਂਟ ਆ, ਚੀਜ਼ ਤਾਂ ਹੈ ਪਾਏਦਾਰ ਵੀ ਮਹਿੰਗੀ ਹੈ, ਮਹਿੰਗੀ ਵੀ ਹੈਗੀ, ਹੁਣ ਸਸਤੀ ਹੈ, ਸਸਤੀ ਹੈ ਵੀ ਸਸਤਾ ਰਵੇ ਵਾਰ ਵਾਰ, ਮਹਿੰਗਾ ਰਵੇ ਇੱਕ ਵਾਰ।
ਜੀ
ਗੱਲ ਹੈ ਵੀ ਹੁਣ ਚੀਜ਼ਾਂ ਹਰੇਕ ਦੀਆਂ ਜ਼ਰੂਰਤਾਂ ਕੀ ਹੈ ਪਰਿਵਾਰ ਦੀਆਂ। ਕਈ ਵਾਰੀ ਸਾਡਾ ਬਜਟ ਨਹੀਂ ਅਲਾਓ ਕਰਦਾ, ਕਈ ਵਾਰੀ ਅਸੀਂ ਕੰਬੀਨੇਸ਼ਨ 'ਚ ਵੀ ਕਰ ਸਕਦੇ ਹਾਂ, ਕੁਛ ਟਰਮ ਵੀ ਅਤੇ ਕੁਛ ਪਰਮਾਨੈਂਟ ਵੀ।
ਜੀ ਹੂੰ
ਫਿਰ ਇਹ ਵੀ ਦੋਵੇਂ ਚੀਜ਼ਾਂ ਇਕੱਠੀਆਂ ਵੀ ਹੋ ਸਕਦੀਆਂ, ਅਸੀਂ ਕੰਬੋ ਵੀ ਕਰ ਸਕਦੇ ਹਾਂ। ਸੋ ਇਹ ਪਰਿਵਾਰ ਦੀਆਂ ਜ਼ਰੂਰਤਾਂ ਨਾਲ ਡਿਪੈਂਡ ਕਰਦਾ ਕੀ ਜ਼ਰੂਰਤ ਹੈਗੀ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਸਾਹਿਬ, ਸ਼ੁਕਰੀਆ।
Thank you ਜੀ।
ਦੋਸਤੋ, ਪਰਮਿੰਦਰ ਸਿੰਘ ਹੋਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਆ। ਪਰਮਾਨੈਂਟ ਲਾਈਫ ਇੰਸ਼ੋਰੈਂਸ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਇਹਨਾਂ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਐਮਪੀਜ਼ ਨੇ ਲਿਬਰਲ ਸਰਕਾਰ ਦੇ ਬਜਟ ਨੂੰ ਪਾਸ ਕਰ ਦਿੱਤਾ ਅਤੇ ਕਾਰਨੀ ਦੀ ਮਿਨੋਰਟੀ ਸਰਕਾਰ ਡਿੱਗਣੋਂ ਬਚ ਗਈ ਹੈ। ਬਜਟ ਮੋਸ਼ਨ ਨੂੰ ਇੱਕ ਸੌ ਸੱਤਰ ਐਮਪੀਜ਼ ਨੇ ਸਮਰਥਨ ਦਿੱਤਾ, ਜਦਕਿ ਇੱਕ ਸੌ ਅਠਾਹਠ ਨੇ ਇਸ ਦੇ ਖਿਲਾਫ ਵੋਟ ਪਾਈ। ਤਿੰਨ ਸੌ ਤਰਤਾਲੀ ਮੈਂਬਰਾਂ ਦੇ ਹਾਊਸ ਵਿੱਚ ਮਿਨੋਰਟੀ ਲਿਬਰਲਸ ਨੂੰ ਬਜਟ ਪਾਸ ਕਰਵਾਉਣ ਦੇ ਲਈ ਤਿੰਨ ਹੋਰ ਐਮਪੀਜ਼ ਦੇ ਸਾਥ ਦੀ ਜ਼ਰੂਰਤ ਸੀ। ਕੰਜ਼ਰਵੇਟਿਵ ਅਤੇ ਐਨਡੀਪੀ ਦੇ ਦੋ ਦੋ ਐਮਪੀਜ਼ ਵੋਟ ਸਮੇਂ ਗੈਰ ਹਾਜ਼ਰ ਰਹੇ ਅਤੇ ਇਹ ਚੀਜ਼ ਸਰਕਾਰ ਨੂੰ ਡਿੱਗਣ ਤੋਂ ਬਚਾਉਣ ਦੇ ਲਈ ਮਹੱਤਵਪੂਰਨ ਸਾਬਤ ਹੋਈ। ਇਹ ਐਮਪੀਜ਼ ਦੇ ਵਿੱਚ ਐਨਡੀਪੀ ਦੇ ਲੋਰੀ ਆਈਡਾਉਲ ਅਤੇ ਗੋਰਡ ਜੋਨਸ ਅਤੇ ਕੰਜ਼ਰਵੇਟਿਵ ਪਾਰਟੀ ਦੇ ਸੈਸ਼ਨ ਸਟਬਸ ਅਤੇ ਮੈਟੇ ਜੈਨਰੋ, ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਾਬੈਥ ਮੇ ਨੇ ਬਜਟ ਦੇ ਸਮਰਥਨ ਵਿੱਚ ਵੋਟ ਦਿੱਤੀ। ਮੇ ਨੇ ਆਪਣਾ ਫੈਸਲਾ ਕੁਐਸਚਨ ਆਵਰ ਦੌਰਾਨ ਲਿਆ, ਜਦੋਂ ਕਾਰਨੀ ਦੇ ਵੱਲੋਂ ਪੈਰਿਸ ਕਲਾਈਮੇਟ ਟਾਰਗੇਟ ਨੂੰ ਪੂਰੇ ਕਰਨ ਦੇ ਲਈ ਵਚਨਬੱਧਤਾ ਪ੍ਰਗਟ ਕੀਤੀ ਗਈ।
ਬਜਟ ਵੋਟ ਨੂੰ ਭਰੋਸੇ ਦੇ ਵੋਟ ਵਾਂਗ ਲਿਆ ਜਾਂਦਾ ਹੈ, ਇਸ ਲਈ ਸਰਕਾਰ ਨੂੰ ਅਗਲੀ ਇਲੈਕਸ਼ਨ ਤੋਂ ਬਚਣ ਦੇ ਲਈ ਬਜਟ ਪਾਸ ਕਰਵਾਉਣਾ ਜ਼ਰੂਰੀ ਹੁੰਦਾ ਹੈ। ਕਾਰਨੀ ਦੇ ਪਹਿਲੇ ਬਜਟ ਵਿੱਚ ਅਮਰੀਕੀ ਟੈਰਿਫ ਕਾਰਨ ਪ੍ਰਭਾਵਿਤ ਇਕਨੋਮੀ ਨੂੰ ਮਦਦ ਦੇ ਲਈ ਕਈ ਬਿਲੀਅਨਸ ਡਾਲਰ ਦਾ ਨਵਾਂ ਖਰਚਾ ਸ਼ਾਮਲ ਕੀਤਾ ਗਿਆ। ਇਸ ਵਿੱਚ ਗਵਰਨਮੈਂਟ ਖਰਚਿਆਂ ਦੇ ਵਿੱਚ ਕਟੌਤੀ ਕਰਕੇ ਬਿਲੀਅਨਸ ਆਫ ਡਾਲਰ ਸਰਕਾਰ ਬਚਾਉਣਾ ਚਾਹੁੰਦੀ ਹੈ। ਫਾਈਨੈਂਸ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਸਾਢੇ ਅਠੱਤਰ ਬਿਲੀਅਨ ਡਾਲਰ ਦੇ ਘਾਟੇ ਦਾ ਬਜਟ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਫੈਡਰਲ ਕੰਜ਼ਰਵੇਟਿਵਸ ਨੇ ਸਪਸ਼ਟ ਕਰ ਦਿੱਤਾ ਸੀ ਕਿ ਉਹ ਬਜਟ ਨੂੰ ਸਮਰਥਨ ਨਹੀਂ ਦੇਣਗੇ। ਦੂਜੇ ਪਾਸੇ ਬਲਾਕ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਜੋ ਮੰਗਾਂ ਉਹਨਾਂ ਨੇ ਫੈਡਰਲ ਸਰਕਾਰ ਅੱਗੇ ਰੱਖੀਆਂ ਸਨ, ਉਸ ਨੂੰ ਲਿਬਰਲਸ ਨਹੀਂ ਮੰਨ ਰਹੇ, ਜਿਸ ਕਾਰਨ ਉਹ ਵੀ ਬਜਟ ਦੇ ਵਿਰੋਧ ਦੇ ਵਿੱਚ ਵੋਟ ਪਾਉਣਗੇ। ਗ੍ਰੀਨ ਪਾਰਟੀ ਦੀ ਲੀਡਰ ਅਤੇ ਇੱਕੋ ਇੱਕ ਐਮਪੀ ਐਲਿਜ਼ਾਬੈਥ ਮੇ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਸਰਕਾਰ ਪੈਰਿਸ ਕਲਾਈਮੇਟ ਸਮਝੌਤੇ ਦੇ ਉੱਪਰ ਅੱਗੇ ਵਧੇਗੀ ਤਾਂ ਉਹ ਬਜਟ ਨੂੰ ਸਮਰਥਨ ਦੇਣਗੇ ਤੇ ਉਹਨਾਂ ਦੇ ਵੱਲੋਂ ਦਿੱਤਾ ਵੀ ਗਿਆ। ਪਰ ਦੂਜੇ ਪਾਸੇ ਐਨਡੀਪੀ ਦੀ ਸਥਿਤੀ ਇੱਥੇ ਬਹੁਤ ਮਹੱਤਵਪੂਰਨ ਸੀ। ਐਨਡੀਪੀ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਉਹ ਬਜਟ ਨੂੰ ਸਮਰਥਨ ਦੇਣ ਦਾ ਫੈਸਲਾ ਨਹੀਂ ਕਰਦੇ ਨੇ ਤਾਂ ਉਹ ਇਸ ਸਮੇਂ ਦੌਰਾਨ ਗੈਰ ਹਾਜ਼ਰ ਰਹਿ ਸਕਦੇ ਨੇ, ਕਿਉਂਕਿ ਜੇ ਚਾਰ ਐਮਪੀਜ਼ ਗੈਰ ਹਾਜ਼ਰ ਨੇ ਤਾਂ ਉਸ ਦੇ ਨਾਲ ਹਾਊਸ ਦੇ ਵਿੱਚ ਮੈਜੋਰਟੀ ਦਾ ਨੰਬਰ ਵੀ ਹੇਠਾਂ ਆ ਜਾਂਦਾ ਹੈ ਤੇ ਉਸ ਕਾਰਨ ਹੀ ਲਿਬਰਲ ਦੀ ਮਿਨੋਰਟੀ ਗਵਰਨਮੈਂਟ ਬਜਟ ਪਾਸ ਕਰਵਾਉਣ ਦੇ ਵਿੱਚ ਕਾਮਯਾਬ ਰਹੀ ਹੈ। ਤੇ ਹੁਣ ਬਜਟ ਪਾਸ ਹੋਣ ਤੋਂ ਬਾਅਦ ਜੋ ਇਨਫਰਾਸਟ੍ਰਕਚਰ ਦੇ ਉੱਪਰ ਸਰਕਾਰ ਦੇ ਵੱਲੋਂ ਬਿਲੀਅਨਸ ਡਾਲਰ ਖਰਚੇ ਜਾਣੇ ਨੇ, ਉਸ ਦੇ ਲਈ ਵੀ ਕਲੈਰਿਟੀ ਆਏਗੀ ਅਤੇ ਨਾਲੋਂ ਨਾਲ ਟੈਰਿਫਸ ਦੇ ਨਾਲ ਝੰਬੀ ਹੋਈ ਇੰਡਸਟਰੀ ਨੂੰ ਸਰਕਾਰ ਕਿਸ ਢੰਗ ਦੇ ਰਾਹਤ ਪੈਕੇਜ ਦੇਣਾ ਚਾਹੁੰਦੀ ਹੈ, ਉਸ ਦਾ ਐਲਾਨ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਨੂੰ ਅੱਜ ਦੇ ਸਮੇਂ ਦੇ ਵਿੱਚ ਇੰਡਸਟਰੀ ਅਤੇ ਜੌਬਸ ਨੂੰ ਬਚਾਉਣ ਅਤੇ ਜਨਰੇਸ਼ਨਲ ਬਜਟ ਕਹਿ ਰਹੇ ਨੇ, ਭਾਵ ਕਿ ਕੈਨੇਡਾ ਦੇ ਭਵਿੱਖ ਦੇ ਵਿੱਚ ਇਕਨੋਮੀ ਨੂੰ ਇੱਕ ਵੱਡਾ ਸ਼ਿਫਟ ਦੀ ਨੀਂਹ ਇਸ ਬਜਟ ਤੋਂ ਰੱਖੀ ਜਾਏਗੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿੱਛੇ ਅਲਬਰਟਾ ਦੇ ਵਿੱਚ ਜਿਹੜੇ ਟੀਚਰ ਸੀਗੇ ਉਹ ਹੜਤਾਲ ਤੇ ਗਏ ਸੀਗੇ, ਕਿਉਂਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਸੀਗੀਆਂ ਉਹ ਮੰਨੀਆਂ ਨਹੀਂ ਸੀ ਗਈਆਂ, ਨੈਗੋਸ਼ੀਏਸ਼ਨਸ ਟੁੱਟ ਗਈਆਂ ਤੇ ਉਹ ਕਹਿਣ ਲੱਗੇ ਵੀ ਸਾਡੇ ਕੋਲ ਕੋਈ ਚਾਰਾ ਨਹੀਂ। ਤੇ ਇਕਵੰਜਾ ਹਜ਼ਾਰ ਦੇ ਕਰੀਬ ਜਿਹੜੇ ਟੀਚਰ ਸੀਗੇ ਜੀ ਉਹ ਹੜਤਾਲ ਤੇ ਚਲੇ ਗਏ ਸੀਗੇ। ਤੇ ਜਦੋਂ ਟੀਚਰ ਹੜਤਾਲ ਤੇ ਗਏ ਆ ਤੇ ਸਾਢੇ ਸੱਤ ਲੱਖ ਦੇ ਨੇੜੇ ਤੇੜੇ ਜਿਹੜੇ ਬੱਚੇ ਸੀਗੇ ਜੀ ਉਹਨਾਂ ਦੀ ਵੀ ਛੁੱਟੀ ਹੋ ਗਈ, ਉਹ ਘਰਾਂ ਵਿੱਚ ਸੀਗੇ। ਪੇਰੈਂਟਸ ਜਿਹੜੇ ਕੰਮ ਕਾਰ ਕਰਦੇ ਸੀ ਉਹਨਾਂ ਨੂੰ ਦਿੱਕਤਾਂ ਆਉਣ ਲੱਗ ਪਈਆਂ। ਪਰ ਹੌਲੀ ਹੌਲੀ ਜਿਹੜੇ ਹਜੇ ਦੋ ਕੁ ਹਫ਼ਤੇ ਲੰਘੇ ਸੀ ਜੀ, ਜਾਨੂੰ ਜਿਹੜੀ ਆ ਸਰਕਾਰ 'ਤੇ ਦਬਾਅ ਪੈਣਾ ਸ਼ੁਰੂ ਹੋਇਆ ਤੇ ਸਰਕਾਰ ਨੇ ਜਿਉਂ ਹੀ ਲੈਜਿਸਲੇਸ਼ਨ ਜਿਹੜਾ ਹੈਗਾ ਜੀ ਜਦੋਂ ਵਾਪਸ ਪਹੁੰਚੇ ਨੇ ਅਸੈਂਬਲੀ ਵਿੱਚ ਤੇ ਉਹਨਾਂ ਨੇ ਇੱਕ ਦਿਨ ਦੇ ਗੱਲਬਾਤ ਦੇ ਦੌਰਾਨ ਹੀ ਇਹ ਬਿੱਲ ਪਾਸ ਕਰ ਦਿੱਤਾ। ਨਾਟ ਵਿਦ ਸਟੈਂਡਿੰਗ ਕਲਾਜ਼ ਯੂਜ਼ ਕਰਕੇ ਉਹਨਾਂ ਨੇ ਟੀਚਰਸ ਨੂੰ ਕਿਹਾ ਵੀ ਤੁਸੀਂ ਕਲਾਸਰੂਮਾਂ 'ਚ ਪਹੁੰਚੋ। ਤੇ ਟੀਚਰ ਜੀ ਉਹਨਾਂ ਨੇ ਪਹਿਲਾਂ ਆਪਣਾ ਵਿਚਾਰ ਵਟਾਂਦਰਾ ਕੀਤਾ, ਫਿਰ ਉਹਨਾਂ ਕਿਹਾ ਵੀ ਇਹ ਕਾਇਦੇ ਕਾਨੂੰਨ ਦੇ ਅੰਦਰ ਰਹਿੰਦਿਆਂ ਹੋਇਆਂ ਉਹਨਾਂ ਨੇ ਉਸ ਗੱਲ ਨੂੰ ਮੰਨ ਲਿਆ ਤੇ ਉਹ ਕਲਾਸਿਸ ਵਿੱਚ ਪਹੁੰਚ ਗਏ, ਪਰ ਆਪਣੀ ਖੁਸ਼ੀ ਨਾਲ ਨਹੀਂ। ਇਹ ਸਾਰਿਆਂ ਨੂੰ ਪਤਾ ਸੀਗਾ। ਈਵਨ ਜਿਹੜੇ ਪੇਰੈਂਟਸ ਸੀਗੇ ਜੀ ਵੀ ਉਹਨਾਂ ਨੂੰ ਇੱਕ ਪਾਸਿਓਂ ਤਾਂ ਰਾਹਤ ਸੀ, ਪਰ ਨਾਲ ਦੀ ਨਾਲ ਉਹ ਮਹਿਸੂਸ ਕਰਦੇ ਸੀਗੇ ਵੀ ਕਲਾਸਰੂਮ ਜਿਹੜੇ ਆ ਉਹ ਬਹੁਤ ਵੱਡੇ ਹੋ ਚੁੱਕੇ ਆ। ਕਲਾਸਰੂਮ ਸਾਈਜ਼ ਮਤਲਬ ਬੱਚਿਆਂ ਦੀ ਗਿਣਤੀ ਜਿਹੜੀ ਆ ਉਹ ਕਾਫੀ ਵੱਡੀ ਹੋਈ ਆ। ਉਹਦੇ ਵਿੱਚ ਟੀਚਰ ਲਈ ਬੜਾ ਮੁਸ਼ਕਲ ਹੈ ਸਾਰੀ ਗੱਲਬਾਤ, ਕਿਉਂਕਿ ਉਹਨਾਂ ਦੀਆਂ ਮੰਗਾਂ ਦੇ ਵਿੱਚ ਜਿੱਥੇ ਤਨਖਾਹ ਦੇ ਵਿੱਚ ਵਾਧੇ ਦੀ ਗੱਲ ਸੀ, ਉੱਥੇ ਨਾਲ ਦੀ ਨਾਲ ਤਿੰਨ ਹਜ਼ਾਰ ਜਿਹੜਾ ਜੀ ਟੀਚਰ ਹਾਇਰ ਕਰਨ ਦੀ ਵੀ ਗੱਲ ਕੀਤੀ ਗਈ ਸੀ ਅਤੇ ਪੰਦਰਾਂ ਸੌ ਦੇ ਕਰੀਬ ਜਿਹੜੇ ਉਹਨਾਂ ਦੇ ਸਹਾਇਕ ਹੁੰਦੇ ਆ ਉਹਨਾਂ ਨੂੰ ਵੀ ਹਾਇਰ ਕਰਨ ਦੀ ਗੱਲ ਕੀਤੀ ਗਈ ਸੀ। ਸੋ ਹੁਣ ਕੀ ਹੋਇਆ ਜੀ ਕਿ ਉਸ ਜਦੋਂ ਇਹ ਟੀਚਰ ਵਾਪਸ ਗਏ ਨੇ ਤੇ ਹੁਣ ਇੱਕ ਸਰਵੇ ਕੰਡਕਟ ਕੀਤਾ ਗਿਆ ਕੋਈ ਹਜ਼ਾਰ ਕੁ ਬੰਦੇ ਦਾ ਲੈਜੇ ਪੋਲਸ ਵਾਲਿਆਂ ਵੱਲੋਂ। ਉਹਨਾਂ ਨੇ ਉਸ ਪੋਲ ਦੇ ਵਿੱਚ ਦੱਸਿਆ ਵੀ ਅੱਧ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਟੀਚਰਸ ਦੇ ਹੱਕ ਵਿੱਚ ਨੇ ਔਰ ਪੰਜਾਹ ਪਰਸੈਂਟ ਤੋਂ ਘੱਟ ਜਿਹੜੇ ਲੋਕ ਹੈਗੇ ਜੀ, ਕਾਫੀ ਉਹਨਾਂ ਦੀ ਗਿਣਤੀ ਉਦੋਂ ਘੱਟ ਆ ਪੰਜਾਹ ਪਰਸੈਂਟ ਤੋਂ, ਜਿਹੜੇ ਕਹਿੰਦੇ ਵੀ ਟੀ ਇਹ ਜਿਹੜਾ ਸਰਕਾਰ ਨੇ ਕੀਤਾ ਉਹ ਠੀਕ ਕੀਤਾ। ਕੁਝ ਲੋਕ ਆ ਨੌ ਦਸ ਪਰਸੈਂਟ ਦੇ ਕਰੀਬ, ਉਹ ਕਹਿੰਦੇ ਜੀ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ। ਹੁਣ ਨਾ ਜੇ ਦੇਖਿਆ ਜਾਵੇ ਦੋਸਤੋ, ਗੱਲ ਇਹ ਆ ਵੀ ਜਿਹੜੀਆਂ ਚਾਹੇ ਉਹ ਸਰਕਾਰਾਂ ਆ ਚਾਹੇ ਕੋਈ ਵੀ ਆ, ਉਹਨਾਂ ਸਾਰਿਆਂ ਨੂੰ ਇਹ ਫਿਕਰ ਲੱਗਾ ਹੁੰਦਾ ਵੀ ਲੋਕਾਂ ਦੇ ਵਿੱਚ ਸਾਡੇ ਪ੍ਰਤੀ ਪਰਸੈਪਸ਼ਨ ਕੀ ਆ, ਵੀ ਅਸੀਂ ਠੀਕ ਕੰਮ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਅਗਲੀ ਵਾਰੀ ਚੋਣਾਂ 'ਚ ਸਾਨੂੰ ਕਿੰਨੀਆਂ ਵੋਟਾਂ ਮਿਲਣਗੀਆਂ। ਉਹਨਾਂ ਗੱਲਾਂ ਨੂੰ ਲੈ ਕੇ ਸਰਕਾਰਾਂ ਚਿੰਤਾ ਵਿੱਚ ਪੈਂਦੀਆਂ ਨੇ ਅਤੇ ਹੁਣ ਸਰਕਾਰ ਨੂੰ ਵੀ ਇਹ ਗੱਲ ਲੱਗ ਰਹੀ ਆ ਕਿ ਲੋਕਾਂ ਦੇ ਮਨਾਂ ਵਿੱਚ ਇਸ ਪੱਖ ਤੋਂ ਸਾਡੇ ਪ੍ਰਤੀ ਗੁੱਸਾ ਹੈਗਾ, ਕਿਉਂਕਿ ਜਿਹੜੀ ਇਹ ਲੋਕਾਂ ਤੋਂ ਸਰਵੇ ਦੇ ਵਿੱਚ ਇਹ ਵੀ ਪੁੱਛਿਆ ਗਿਆ ਕਿ ਕੀ ਤੁਸੀਂ ਸਰਕਾਰ ਦੇ ਇਸ ਐਕਸ਼ਨ ਤੋਂ ਖੁਸ਼ ਆ, ਅਤੇ ਲੋਕੀ ਜਿਹੜੇ ਜ਼ਿਆਦਾ ਨੇ ਵੱਡੀ ਗਿਣਤੀ ਵਿੱਚ ਉਹ ਕਹਿੰਦੇ ਜੀ ਅਸੀਂ ਇਸ ਗੱਲ ਤੋਂ ਖੁਸ਼ ਨਹੀਂ ਹੈ, ਕਿਉਂਕਿ ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਇਹ ਮਿਸਟਰ ਸ਼ਿਲਿੰਗ ਹੋਰੀ ਜਿਹੜੇ ਏ ਟੀ ਏ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਵੱਲੋਂ ਕਹੀ ਗਈ ਸੀਗੀ। ਸੋ ਹੁਣ ਇਹ ਮਸਲਾ ਇੱਥੇ ਤੱਕ ਪਹੁੰਚਾ ਜੀ, ਦੇਖਦੇ ਹਾਂ ਕਿ ਇਸ ਸੰਕੇਤ ਤੋਂ ਸਰਕਾਰ ਕਿਸ ਪਾਸੇ ਵੱਲ ਨੂੰ ਜਾਂਦੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।